ਇੱਕ ਐਦਾਂ ਦੀ ਤਸਵੀਰ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਜਿਹੜੀ ਕਿ ਪ੍ਰਸ਼ਾਸਨ ਦੀ, ਪੁਲਿਸ ਦੀ, ਸਰਕਾਰ ਦੀ ਪੋਲ ਖੋਲਦੀ ਹੋਈ ਨਜ਼ਰ ਜ਼ਰੂਰ ਆਏਗੀ।
ਤੇ ਮੈਂ SHO ਸਾਹਿਬ ਨੂੰ ਅਪੀਲ ਕਰਦਾ ਹਾਂ ਕਿ ਆਪਾਂ ਜੇ ਛੋਟੇ ਛੋਟੇ ਬੱਚੇ ਆ, ਇੱਕ ਵਾਰੀ ਇੱਧਰ ਵੀ ਆਓ, ਵੱਡੀ ਗਰਾਊਂਡ ਵਾਲੀ ਸਾਈਡ ਵੀ ਆਓ, ਦੇਖੋ, ਰੇਡ ਮਾਰੋ ਇੱਕ ਦੋ ਵਾਰੀ।
ਇਹ ਨਸ਼ੇ ਵਿਰੁੱਧ ਮੁਹਿੰਮ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਪੁਲਿਸ ਲਗਾਤਾਰ ਤਾਬੜਤੋੜ ਐਕਸ਼ਨ ਕਰਨ ਦੇ ਵਿੱਚ ਲੱਗੀ ਹੋਈ ਹੈ।
ਪਰ ਮੈਮ, ਮੇਰੇ ਹਿਸਾਬ ਨਾਲ ਜੇ ਇੰਨਾ ਵੱਡਾ ਐਕਸ਼ਨ ਹੋ ਰਿਹਾ ਤੇ ਇੱਥੇ ਸ਼ਰੇਆਮ ਦਾਰੂ ਵਿਕਣੀ ਨਹੀਂ ਚਾਹੀਦੀ। ਮਤਲਬ ਸਰਕਾਰ ਦਾਅਵਾ ਕਰਦੀ ਪਈ ਹੈ ਕਿ ਉਹ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਮੁਹਿੰਮ ਚਲਾਈ ਹੈ। ਸਾਡੇ ਇਲਾਕੇ ਦੇ ਵਿੱਚ ਹਜੇ ਵੀ ਸ਼ਰੇਆਮ ਮਤਲਬ ਕਿ ਨਸ਼ਾ ਵਿਕ ਰਿਹਾ।
ਲੇਡੀਜ਼ ਵੀ ਆਉਂਦੀ ਆ, ਜੈਂਟਸ ਵੀ ਆਉਂਦੇ ਆ, ਕੱਚੀ ਸ਼ਰਾਬ। ਚਲੋ, ਪਹਿਲਾਂ ਵੀ ਚਿੱਟਾ ਚੁੱਟਾ ਹੁੰਦਾ ਸੀ।
ਕੀ ਟਾਈਮਿੰਗ ਹੈ ਜਦੋਂ ਇੱਥੇ ਆਉਂਦੇ ਨੇ, ਇੱਥੇ ਨਸ਼ਾ ਜਿਹੜਾ ਸਪਲਾਈ ਕੀਤਾ ਜਾਂਦਾ ਹੈ?
ਮੈਮ, ਉਹ ਸ਼ਾਮ ਨੂੰ ਹੀ ਆਉਂਦੇ ਜ਼ਿਆਦਾਤਰ, ਜਦੋਂ ਬੱਚੇ ਖੇਡਦੇ ਆ। ਸਕੂਟੀ ਤੇ ਆਉਂਦੀ ਆ ਇੱਕ ਲੇਡੀਜ਼।
ਦੇ ਸ਼ਾਮ ਨੂੰ ਜਦੋਂ ਹਨੇਰਾ ਹੋ ਜਾਂਦਾ ਹੈ, ਉਸ ਤੋਂ ਬਾਅਦ ਇੱਥੇ ਮਤਲਬ ਕਾਫੀ ਬੰਦੇ ਆ ਕੇ ਦਾਰੂ ਵੇਚਦੇ ਆ, ਸਾਡੇ ਯੂਥ ਨੂੰ ਖਰਾਬ ਕਰਦੇ ਪਏ।
ਇਹ ਅੱਜ ਵੀ ਸਾਡੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਵਿਕ ਰਹੀ ਹੈ ਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਤੁਸੀਂ ਇੱਧਰ ਵੀ ਥੋੜ੍ਹਾ ਜਿਹਾ ਆਪਣਾ ਰੁਖ ਦਿਓ।
ਕਈ ਵੱਡੇ ਸਵਾਲ ਨੇ, ਪ੍ਰਸ਼ਾਸਨ ਨੂੰ ਔਰ ਪਠਾਨਕੋਟ ਪੁਲਿਸ ਨੂੰ ਇਹ ਜਵਾਬ ਦੇਣਾ ਹੋਏਗਾ ਕਿ ਆਖਿਰਕਾਰ ਕਦੋਂ ਤੱਕ ਸਾਡਾ ਜਿਹੜਾ ਜ਼ਿਲ੍ਹਾ ਹੈ ਇਹ ਨਸ਼ਾ ਮੁਕਤ ਹੋਏਗਾ। ਜਿੱਥੇ ਸਰਕਾਰਾਂ ਇੱਕ ਪਾਸੇ ਦਾਅਵੇ ਕਰ ਰਹੀ ਹੈ ਕਿ ਨਸ਼ੇ ਵਿਰੁੱਧ ਮੁਹਿੰਮ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੁਲਡੋਜ਼ਰ ਐਕਸ਼ਨਸ ਵੀ ਵੇਖਣ ਨੂੰ ਮਿਲ ਰਿਹਾ ਹੈ, ਇਮਾਰਤਾਂ ਜਿਹੜੀਆਂ ਅਵੈਧ ਉਹ ਢਾਈ ਜਾ ਰਹੀਆਂ ਪ੍ਰਸ਼ਾਸਨ ਦੇ ਵੱਲੋਂ। ਬੀਤੇ ਕੱਲ੍ਹ ਜੇਕਰ ਗੱਲ ਕਰੀਏ ਤਾਂ ਪਠਾਨਕੋਟ ਪੁਲਿਸ ਦੇ ਵੱਲੋਂ ਸੁਜਾਨਪੁਰ ਦੇ ਪ੍ਰੇਮਨਗਰ ਵਿਖੇ ਜਿਹੜਾ ਨਸ਼ਾ ਤਸਕਰ ਆ ਉਸ ਦੀ ਪ੍ਰਾਪਰਟੀ ਤੇ ਬੁਲਡੋਜ਼ਰ ਚਲਾਇਆ ਗਿਆ ਸੀ ਔਰ ਕਈ ਵਾਰ ਪਠਾਨਕੋਟ ਦੇ ਵਿੱਚ ਵੀ ਐਕਸ਼ਨਸ ਇਸ ਤਰੀਕੇ ਦੇ ਹੋ ਚੁੱਕੇ ਨੇ। ਪਰ ਇੱਕ ਐਦਾਂ ਦੀ ਤਸਵੀਰ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ ਜਿਹੜੀ ਕਿ ਪ੍ਰਸ਼ਾਸਨ ਦੀ, ਪੁਲਿਸ ਦੀ, ਸਰਕਾਰ ਦੀ ਪੋਲ ਖੋਲਦੀ ਹੋਈ ਨਜ਼ਰ ਜ਼ਰੂਰ ਆਏਗੀ। ਸਾਡੇ ਨਾਲ ਲੋਕ ਜੁੜੇ ਨੇ ਇੱਥੋਂ ਦੇ ਸੁਜਾਨਪੁਰ ਦੇ ਸ਼ਹੀਦ ਭਗਤ ਸਿੰਘ, ਜਿੱਥੇ ਕਿ ਸਟੇਡੀਅਮ ਹੈ, ਸਟੇਡੀਅਮ ਦੇ ਬਾਹਰ ਦੀ ਤਸਵੀਰਾਂ ਨੇ ਔਰ ਇੱਥੇ ਨੌਜਵਾਨ ਜੁੜੇ ਨੇ, ਨੌਜਵਾਨਾਂ ਨਾਲ ਹੀ ਗੱਲ ਕਰਾਂਗੇ। ਜਿੱਥੇ ਸਰਕਾਰ ਔਰ ਪ੍ਰਸ਼ਾਸਨ, ਪਠਾਨਕੋਟ ਪੁਲਿਸ ਵੀ ਕਹਿ ਰਹੀ ਹੈ, ਪੰਜਾਬ ਪੁਲਿਸ ਵੀ ਕਹਿ ਰਹੀ ਹੈ ਕਿ ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਹੈ, ਨਸ਼ੇ ਦੇ ਦਲਦਲ ਚੋਂ ਯੁਵਾ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਹੀ ਯੁਵਾ ਸਾਡੇ ਨਾਲ ਜੁੜੇ ਨੇ ਔਰ ਉਹਨਾਂ ਨਾਲ ਗੱਲ ਕਰਾਂਗੇ ਕਿ ਸੱਚਾਈ ਆਖਿਰ ਕੀ ਹੈ। ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਨਾਮ ਤੋਂ ਸ਼ੁਰੂਆਤ ਕਰੋ, ਕੀ ਨਾਮ?
ਮੇਰਾ ਨਾਮ ਹੈਰੀ ਹੈ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਮਤਲਬ ਸਰਕਾਰ ਦਾਅਵਾ ਕਰਦੀ ਪਈ ਹੈ ਕਿ ਉਹ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਮੁਹਿੰਮ ਚਲਾਈ ਹੈ, ਤੇ ਪਰ ਸਾਡੇ ਇਲਾਕੇ ਦੇ ਵਿੱਚ ਹਜੇ ਵੀ ਸ਼ਰੇਆਮ ਮਤਲਬ ਕਿ ਨਸ਼ਾ ਵਿਕ ਰਿਹਾ। ਦੇਸੀ ਦਾਰੂ ਵੇਚਣ ਵਾਲੇ ਹਜੇ ਵੀ ਇੱਥੇ ਆਉਂਦੇ ਆ ਸ਼ਾਮ ਨੂੰ ਜਦੋਂ ਹਨੇਰਾ ਹੋ ਜਾਂਦਾ, ਉਸ ਤੋਂ ਬਾਅਦ ਇੱਥੇ ਮਤਲਬ ਕਾਫੀ ਬੰਦੇ ਆ ਕੇ ਦਾਰੂ ਵੇਚਦੇ ਆ, ਸਾਡੇ ਯੂਥ ਨੂੰ ਖਰਾਬ ਕਰਦੇ ਪਏ ਆ। ਸਪੋਰਟਸ ਗਰਾਊਂਡ ਹੈ ਇਹ, ਠੀਕ ਹੈ, ਇੱਥੇ ਮੁੰਡੇ ਖੇਡਣ ਆਉਂਦੇ ਆ, ਸਭ ਕੁਝ ਮਤਲਬ ਆਪਣੇ ਮੁੰਡੇ ਫਿਟਨੈਸ ਵਾਸਤੇ ਆਉਂਦੇ ਆ, ਪਰ ਉਹ ਮੁੰਡਿਆਂ ਨੂੰ ਮਤਲਬ ਡਿਸਟਰੈਕਟ ਕਰਦੇ ਪਏ ਆ, ਉਹਨਾਂ ਨੂੰ ਦੂਸਰੇ ਪਾਸੇ ਖਿੱਚਦੇ ਪਏ ਆ ਨਸ਼ਾ ਵੇਚ ਕੇ।
ਕੌਣ ਲੋਕ ਨੇ ਜਿਹੜੇ ਨਸ਼ਾ ਵੇਚਦੇ ਨੇ ਜਾਂ ਕਰਦੇ ਨੇ?
ਨਸ਼ਾ ਦੇਸੀ ਦਾਰੂ ਵਾਲੇ ਆਉਂਦੇ ਆ ਮੈਮ। ਦੇਖੋ, ਹੁਣ ਆਪਾਂ ਕਿਸੇ ਦਾ ਨਾਮ ਇੱਦਾਂ ਲੈ ਨਹੀਂ ਸਕਦੇ, ਹੈ ਨਾ, ਸਾਨੂੰ ਇੰਨੀ ਇਨਫੋਰਮੇਸ਼ਨ ਨਹੀਂ ਆ। ਆਪਾਂ ਦੇਖਦੇ ਹਾਂ ਕਿ ਮਤਲਬ ਮੁੰਡੇ ਜਾ ਰਹੇ ਆ ਸ਼ਰਾਬ ਲੈਣ ਉਹਨਾਂ ਕੋਲ, ਹੈ ਨਾ, ਉਹ ਰਾਤੀ ਹਨੇਰੇ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਦਾਰੂ ਵਗੈਰਾ ਵੇਚਦੇ ਆ।
ਕੀ ਕਹਿਣਾ ਚਾਹੋਗੇ? ਨਸ਼ੇ ਵਿਰੁੱਧ ਮੁਹਿੰਮ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਪੁਲਿਸ ਲਗਾਤਾਰ ਤਾਬੜਤੋੜ ਐਕਸ਼ਨ ਕਰਨ ਦੇ ਵਿੱਚ ਲੱਗੀ ਹੋਈ ਹੈ।
ਪਰ ਮੈਮ, ਮੇਰੇ ਹਿਸਾਬ ਨਾਲ ਜੇ ਇੰਨਾ ਵੱਡਾ ਐਕਸ਼ਨ ਹੋ ਰਿਹਾ ਤੇ ਇੱਥੇ ਸ਼ਰੇਆਮ ਦਾਰੂ ਵਿਕਣੀ ਨਹੀਂ ਚਾਹੀਦੀ, ਹੈ ਨਾ? ਤੇ ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਮਤਲਬ ਜੇ ਗੌਰਮੈਂਟ ਐਡਾ ਵੱਡਾ ਐਕਸ਼ਨ ਲੈ ਰਹੀ ਹੈ ਤੇ ਇਹ ਛੋਟੇ ਛੋਟੇ ਜਿਹੜੇ ਮਤਲਬ ਖਰਾਬ ਕਰ ਰਹੇ ਇਲਾਕੇ ਦੇ, ਮਤਲਬ ਛੋਟੇ ਛੋਟੇ ਯੂਥ ਮੁੰਡਿਆਂ ਨੂੰ, ਯੰਗ ਮੁੰਡਿਆਂ ਨੂੰ ਖਰਾਬ ਕਰ ਰਹੇ ਆ, ਉਹਨਾਂ ਦੇ ਖਿਲਾਫ ਵੀ ਵੱਡਾ ਐਕਸ਼ਨ ਲਿਆ ਜਾਏ, ਉਹਨਾਂ ਨੂੰ ਵੀ ਚੁੱਕਿਆ ਜਾਏ ਤੇ ਮਤਲਬ ਉਹਨਾਂ ਨੂੰ ਵੱਡੀ ਕਾਰਵਾਈ ਕੀਤੀ ਜਾਏ। ਉਹਨਾਂ ਦੇ ਵੀ ਘਰ ਜਿੱਦਾਂ ਤੋੜ ਰਹੀ ਹੈ ਗੌਰਮੈਂਟ, ਇਲੀਗਲ ਜਿਹੜੀ ਪ੍ਰੋਪਰਟੀਆਂ ਉਹਨਾਂ ਨੇ ਬਣਾਈਆਂ, ਉਹਨਾਂ ਖਿਲਾਫ ਮਤਲਬ ਐਕਸ਼ਨ ਲੈ ਕੇ ਤੇ ਉਹਨਾਂ ਦੇ ਘਰ ਘੁਰ ਦੇ ਜਿੱਦਾਂ ਗੌਰਮੈਂਟ ਕਰ ਰਹੀ ਹੈ, ਮੈਂ ਚਾਹੁੰਦਾ ਉਹ ਕਰਨ, ਐਕਸ਼ਨ ਲੈਣ।
ਜੀ।
ਨਮਸਕਾਰ ਜੀ, ਜੈ ਹਿੰਦ, ਜੈ ਭਾਰਤ। ਮੈਂ ਪ੍ਰਥਮ ਠਾਕੁਰ, ਯੁਵਾ ਮੋਰਚਾ ਸੁਜਾਨਪੁਰ ਮੰਡਲ ਦਾ ਯੁਵਾ ਦਾ ਪ੍ਰਧਾਨ ਹਾਂ, ਪ੍ਰੈਜ਼ੀਡੈਂਟ ਹਾਂ। ਮੇਰੀ ਇੱਕ ਮੈਂ ਬੇਨਤੀ ਵੀ ਕਰਨਾ ਚਾਹੁੰਦਾ, ਕਿਉਂਕਿ ਸਰਕਾਰਾਂ ਸਾਡੇ ਤੋਂ ਵਾਹਵਾ ਵੱਡੀਆਂ ਹੁੰਦੀਆਂ, ਸਾਡੀ ਰਿਸਪੈਕਟਿਵ ਹੈ, ਤੇ ਮੇਰੀ ਇਹ ਬੇਨਤੀ ਹੈ ਕਿ ਮੁਹਿੰਮ ਤੇ ਤੁਸੀਂ ਬਹੁਤ ਵਧੀਆ ਚਲਾਈ ਹੈ, ਤੁਹਾਡੀ ਕਿਤੇ ਨਾ ਕਿਤੇ ਰਹਿ ਰਹੀ ਹੈ। ਜੇ ਤੁਹਾਨੂੰ ਪਬਲਿਕਲੀ ਸਪੋਰਟ ਚਾਹੀਦੀ ਹੈ ਤੇ ਆਪਾਂ ਤਿਆਰ ਹਾਂ ਤੁਹਾਡੇ ਲਈ ਹਰ ਟਾਈਮ, ਹੈ ਨਾ। ਸਾਡੇ ਮੁਹੱਲੇ ਵੀ ਆਉਂਦੀ ਹੈ, ਮਤਲਬ ਆਪਾਂ ਬੇਸਿਕਲੀ ਇਹ ਗੱਲ ਕਰੀਏ ਤੇ ਪ੍ਰੋਪਰਲੀ ਅਸੀਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ। ਇੱਥੇ ਆਉਂਦੀ ਹੈ, ਲੇਡੀਜ਼ ਵੀ ਆਉਂਦੀ ਹੈ, ਜੈਂਟਸ ਵੀ ਆਉਂਦੇ ਆ, ਕੱਚੀ ਸ਼ਰਾਬ। ਚਲੋ ਪਹਿਲਾਂ ਵੀ ਚਿੱਟਾ ਚੁੱਟਾ ਹੁੰਦਾ ਸੀ, ਉਹ ਤੇ ਚਲੋ ਪੁਲਿਸ ਨੇ ਕਾਫੀ ਰੇਡਾਂ ਰੂਡਾਂ ਮਾਰੀ, ਉਹਦੇ ਨਾਲ ਇੱਥੇ ਹੁਣ ਥੰਮ ਪਈ ਆ ਚਿੱਟੇ ਵਾਲੇ ਨੂੰ। ਬਟ ਜਿਹੜੀ ਦੇਸੀ ਚੀਜ਼ ਹੈਗੀ ਹੈ, ਜਿਹੜੀ ਲਾਹਨ ਜਿਹਨੂੰ ਅਸੀਂ ਕਿਹਾ ਗਿਆ, ਫਰੂਟੀਆਂ ਵਿਕਦੀਆਂ, ਇਹ ਅੱਜ ਵੀ ਸਾਡੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਵਿਕ ਰਹੀਆਂ। ਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਤੁਸੀਂ ਇੱਧਰ ਵੀ ਥੋੜ੍ਹਾ ਜਿਹਾ ਆਪਣਾ ਰੁਖ ਦਿਓ ਤੇ ਧਿਆਨ ਦਿਓ ਤੇ ਇਹ ਗੰਦ ਮੁੱਕੇ।
ਜੀ, ਜਿੱਦਾਂ ਸਾਡੇ ਵੱਡੇ ਭਰਾਵਾਂ ਨੇ ਕਿਹਾ ਜੀ, ਬਿਲਕੁਲ ਸਹੀ ਕਿਹਾ ਕਿ ਨਸ਼ਾ ਸਰਕਾਰ ਰੋਕ ਰਹੀ ਹੈ, ਕਾਫੀ ਜ਼ਿਆਦਾ ਸਖਤੀ ਵੀ ਕੀਤੀ ਦੀ ਹੈ, ਪਰ ਸਾਡੇ ਇਲਾਕੇ 'ਚ ਅਜੇ ਵੀ ਸੁਜਾਨਪੁਰ ਸਟੇਡੀਅਮ ਗਰਾਊਂਡ ਵੱਲ ਸ਼ਾਮ ਨੂੰ ਲਾਹਣ ਵੇਚਣ ਆਉਂਦੇ ਆ, ਚਿੱਟਾ ਲਾਉਂਦੇ ਆ, ਸਟੇਸ਼ਨ ਵਾਲੀ ਸਾਈਡ ਬਹਿੰਦੇ ਆ। ਅਤੇ ਮੈਂ SHO ਸਾਹਿਬ ਨੂੰ ਅਪੀਲ ਕਰਦਾ ਹਾਂ ਕਿ ਆਪਾਂ ਜੇ ਛੋਟੇ ਛੋਟੇ ਬੱਚੇ ਆ, ਕੱਲ੍ਹ ਨੂੰ ਹੋਰ ਵੀ ਛੋਟੇ ਆ ਸਾਡੇ ਤੋਂ, ਕੱਲ੍ਹ ਨੂੰ ਉਹ ਵੀ ਦੇਖ ਕੇ ਨਸ਼ੇ 'ਚ ਪੈਣਗੇ। ਅਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਇੱਕ ਵਾਰੀ ਇੱਧਰ ਵੀ ਆਓ, ਵੱਡੀ ਗਰਾਊਂਡ ਵਾਲੀ ਸਾਈਡ ਵੀ ਆਓ, ਦੇਖੋ, ਰੇਡ ਮਾਰੋ ਇੱਕ ਦੋ ਵਾਰੀ, ਲਾਹਣ ਵਾਲਿਆਂ ਨੂੰ ਫੜੋ ਕਿ ਉਹ ਕਿਉਂ ਵੇਚ ਰਹੇ ਆ ਇੱਦਾਂ। ਕੱਲ੍ਹ ਨੂੰ ਸਾਡਾ ਵੀ ਭਵਿੱਖ ਖਰਾਬ ਹੋ ਸਕਦਾ ਹੈ। ਮੈਂ SHO ਸਾਹਿਬ ਅੱਗੇ ਅਪੀਲ ਕਰਦਾ ਕਿ ਜ਼ਰੂਰ ਆਇਓ ਇੱਕ ਵਾਰੀ। Thank you.
ਕਦੋਂ, ਕੀ ਟਾਈਮਿੰਗ ਹੈ ਜਦੋਂ ਇੱਥੇ ਆਉਂਦੇ ਨੇ, ਇੱਥੇ ਨਸ਼ਾ ਜਿਹੜਾ ਸਪਲਾਈ ਕੀਤਾ ਜਾਂਦਾ?
ਮੈਮ, ਉਹ ਸ਼ਾਮ ਨੂੰ ਹੀ ਆਉਂਦੇ ਜ਼ਿਆਦਾਤਰ, ਜਦੋਂ ਬੱਚੇ ਖੇਡਦੇ ਆ। ਸਕੂਟੀ 'ਤੇ ਆਉਂਦੀ ਆ ਇੱਕ ਲੇਡੀਜ਼, ਪਹਿਲਾਂ ਜੈਂਟਸ ਵੀ ਆਉਂਦੇ ਰਹੇ ਸੀ, ਹੁਣ ਵੀ ਕਈ ਵਾਰ ਆਉਂਦੇ ਆ, ਲੇਡੀਜ਼ ਆਉਂਦੀ ਆ ਸ਼ਾਮ ਨੂੰ, ਇੱਥੇ ਵੇਚਦੀ ਆ। ਕਈ ਵਾਰ ਦੇਖਿਆ ਉਹਨਾਂ ਨੂੰ, ਅੱਜ ਵੀ ਆਏ ਭਾਵੇਂ ਸ਼ਾਮ ਨੂੰ, ਕੱਲ੍ਹ ਵੀ ਆਏ, ਡੇਲੀ ਦਾ ਰੂਟੀਨ ਹੈ ਮੈਮ ਉਹਦੀ।
ਸੋ ਦੱਸ ਦਈਏ ਕਿ ਇੱਕ ਪਾਸੇ ਜਿੱਥੇ ਸਰਕਾਰ ਦਾਅਵੇ ਨਾਲ ਕਹਿੰਦੀ ਹੈ ਕਿ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਉੱਥੋਂ ਹੀ ਜ਼ਿਲ੍ਹਾ ਪਠਾਨਕੋਟ ਦੀ ਤਸਵੀਰਾਂ, ਸੁਜਾਨਪੁਰ ਦੀ ਤਸਵੀਰਾਂ ਤੁਹਾਡੇ ਸਾਹਮਣੇ ਹੈ, ਜਿੱਥੇ ਇੱਥੋਂ ਦੇ ਯੁਵਾਵਾਂ ਨੇ ਜਿਹੜੇ ਹੈ ਉਹ ਵੱਡੇ ਸਵਾਲ ਖੜੇ ਕੀਤੇ ਨੇ ਕਿ ਡੇਲੀ ਇੱਥੇ ਨਸ਼ਾ ਜਿਹੜਾ ਉਹ ਸਪਲਾਈ ਕੀਤਾ ਜਾਂਦਾ ਔਰ ਨਸ਼ਾ ਕੀਤਾ ਵੀ ਜਾਂਦਾ। ਕਈ ਵੱਡੇ ਸਵਾਲ ਨੇ, ਪ੍ਰਸ਼ਾਸਨ ਨੂੰ ਔਰ ਪਠਾਨਕੋਟ ਪੁਲਿਸ ਨੂੰ ਇਹ ਜਵਾਬ ਦੇਣਾ ਹੋਏਗਾ ਕਿ ਆਖਿਰਕਾਰ ਕਦੋਂ ਤੱਕ ਸਾਡਾ ਜਿਹੜਾ ਜ਼ਿਲ੍ਹਾ ਹੈ ਇਹ ਨਸ਼ਾ ਮੁਕਤ ਹੋਏਗਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.